ਜਲੰਧਰ ਦਿਹਾਤੀ ਦੇ ਸਬ ਇੰਸਪੈਕਟਰ ਪੁਸ਼ਪ ਬਾਲੀ, ਇੰਚਾਰਜ ਕ੍ਰਾਈਮ ਬ੍ਰਾਂਚ ਜਲੰਧਰ ਦਿਹਾਤੀ ਦੀ ਸਪੈਸ਼ਲ ਪੁਲਿਸ ਟੀਮ ਨੇ ਇੱਕ ਚੋਰ ਨੂੰ ਕਾਬੂ ਕੀਤਾ ਤੇ ਉਸ ਦੇ ਪਾਸੋਂ ਪੰਜ ਮੋਟਰਸਾਈਕਲ ਤੇ ਸਕੂਟੀ ਰਿਕਵਰ ਕੀਤੇ ਹਨ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪੁਸ਼ਪ ਬਾਲੀ, ਸਬ ਇੰਸਪੈਕਟਰ ਜਲੰਧਰ ਦਿਹਾਤੀ ਨੇ ਦੱਸਿਆ ਕਿ ਜਲੰਧਰ ਦਿਹਾਤੀ ਦੀ ਇੱਕ ਟੀਮ ਏਐਸਆਈ ਪਰਵਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਆਦਮਪੁਰ ਇਲਾਕੇ ਦੇ ਵਿੱਚ ਮਾੜੇ ਅਨਸਰਾਂ ਤੇ ਨਿਗਰਾਨੀ ਰੱਖਣ ਦੇ ਲਈ ਭੇਜੀ ਗਈ ਸੀ ਕਿ ਏਐਸਆਈ ਪ੍ਰਵਿੰਦਰ ਸਿੰਘ ਸਮੇਤ ਸਾਥੀ ਕਰਮਚਾਰੀਆਂ ਨੇ ਚੈਕਿੰਗ ਦੌਰਾਨ ਮੁਖਬਰ ਖਾਸ ਦੀ ਇਤਲਾਹ ਮੁਖਬਰ ਖਾਸ ਦੀ ਇਤਲਾਹ ਤੇ ਅਨਮੋਲ ਕੁਮਾਰ ਉਰਫ ਵਿਸ਼ਾਲ ਪੁੱਤਰ ਧਰਮਵੀਰ ਵਾਸੀ ਰੋਮ ਆਦਮਪੁਰ ਥਾਣਾ ਚੋਰੀਆਂ ਕਰਨ ਦਾ ਆਦੀ ਹੈ, ਜਿਸ ਨੇ ਅਲੱਗ-ਅਲੱਗ ਥਾਵਾਂ ਤੋਂ ਮੋਟਰਸਾਈਕਲ ਚੋਰੀ ਕੀਤੇ ਹੋਏ ਸਨ, ਜੋ ਅੱਜ ਚੋਰੀ ਕੀਤੇ ਹੋਏ ਬੁਲਟ ਮੋਟਰਸਾਈਕਲ ਜਿਸ ਪਰ ਜਾਲੀ ਨੰਬਰ ਲੱਗਿਆ ਹੋਇਆ ਸੀ, ਨਾਕੇਬੰਦੀ ਕਰਕੇ ਵਹੀਕਲ ਦੀ ਚੈਕਿੰਗ ਕੀਤੀ ਗਈ ਤਾਂ ਅਨਮੋਲ ਕੁਮਾਰ ਉਕਤ ਮੋਟਰਸਾਈਕਲ ਸਮੇਤ ਕਾਬੂ ਆ ਗਿਆ, ਜਿਸ ਦੇ ਪਾਸੋਂ ਹੋਰ ਵੀ ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਕੀਤੇ ਗਏ।
ਜੋ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਖੁਰਦਪੁਰ ਪੁਲੀ ਤੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਅਹ, ਵਿਸ਼ਾਲ ਤੇ ਅਨਮੋਲ ਨਾਂ ਦਾ ਵਿਅਕਤੀ ਹੈ, ਜਿਹੜਾ ਚੋਮੋ ਪਿੰਡ ਦਾ ਰਹਿਣ ਵਾਲਾ ਹੈ, ਜਿਹਨੇ ਬੁਲਟ ਮੋਟਰਸਾਈਕਲ ਤੇ ਜਾਲੀ ਨੰਬਰ ਪਲੇਟ ਲਾਈ ਹੋਈ ਹੈ, ਜਿਸ ਤੇ ਪੁਲਿਸ ਨੇ ਮੁਕੱਦਮਾ ਨੰਬਰ ਸੱਤਰ ਦਰਜ ਰਜਿਸਟਰ ਕਰਕੇ ਉਸ ਦੇ ਵਿਰੁੱਧ ਤਫਤੀਸ਼ ਸ਼ੁਰੂ ਵਿੱਚ ਕੀ ਲਿਆਂਦੀ ਤੇ ਉਸ ਪਾਸੋਂ ਬੁਲਟ ਮੋਟਰਸਾਈਕਲ ਬਰਾਮਦ ਕੀਤਾ, ਜੋ ਉਸਨੇ ਆਪਣੀ ਪੁੱਛਗਿੱਛ ਤੇ ਦੱਸਿਆ ਕਿ ਉਸਨੇ ਹੋਰ ਵੀ ਚੋਰੀਆਂ ਕੀਤੀਆਂ ਹੋਈਆਂ ਨੇ, ਜੋ ਉਸ ਪਾਸੋਂ ਦੋ ਮੋਟਰਸਾਈਕਲ ਜਿਹੜੇ ਘਰੋਂ ਬਰਾਮਦ ਹੋਏ ਹਨ ਤੇ ਉਸਨੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਆ ਉਹ ਆਪਣੇ ਨਿਸ਼ਾਨਦੇਹੀ ਤੇ ਬਰਾਮਦ ਕਰਾਏ ਨੇ। ਉਹਨੇ ਟੋਟਲ ਛੇ ਵਹੀਕਲ ਬਰਾਮਦ ਕਰਾਏ ਨੇ।
ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋਰ ਮਿਲਿਆ ਹੈ, ਬਰਾਮਦ ਹੋਇਆ?
ਇੱਕ ਐਕਟਿਵਾ ਆ ਤੇ ਪੰਜ ਮੋਟਰਸਾਈਕਲ ਆ।
ਜੀ। ਜੀ, ਇਹ ਕਦੋਂ ਤੋਂ ਇਹ ਕੰਮ ਦੇ ਵਿੱਚ ਪਿਆ ਸੀ ਤੇ ਇਹ ਕਰਦਾ ਕੀ ਹੈ ਤੇ ਰਹਿੰਦਾ ਕਿੱਥੇ?
ਇਸ ਤੇ ਪਹਿਲਾਂ ਵੀ ਜਿਹੜੇ ਹੈਗੇ ਆ ਉਹ ਮੁਕੱਦਮੇ ਦਰਜ ਰਜਿਸਟਰ ਆ। ਇਹ ਨਸ਼ੇ ਨੁਸ਼ੇ ਦਾ ਆਦੀ ਹੋਣ ਕਰਕੇ, ਮਾੜੀ ਸੰਗਤ ਚ ਪੈਣ ਕਰਕੇ ਉਹ ਇਸ ਕੰਮ ਦੇ ਵਿੱਚ ਪੈ ਗਿਆ ਸੀ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।